ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਲੁਕਾਈ ਨੂੰ ਤਾਰਦੇ ਹੋਏ ਕੌਡੇ ਰਾਖਸ਼ ਨੂੰ ਸੋਧਣ ਉਪਰੰਤ ਦੱਖਣ ਦੇਸ਼ ਦੀ ਯਾਤਰਾ ਤੇ ਅੱਗੇ ਚੱਲ ਪੈਂਦੇ ਨੇ। ਸਾਗਰ ਪਾਰ ਕਰਕੇ ਸਤਿਗੁਰੂ ਮਹਾਰਾਜ ਸੰਗਲਾ ਦੀਪ, ਜਿਸ ਨੂੰ ਅੱਜ ਕੱਲ੍ਹ ਆਪਾਂ ਲੰਕਾ ਵੀ ਆਖਦੇ ਹਾਂ, ਲੰਕਾ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ। ਇੱਥੋਂ ਦਾ ਰਾਜਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨਾਂ ਤੋਂ ਬੜਾ ਪ੍ਰਭਾਵਿਤ ਹੈ। ਭਾਈ ਮਨਸੁਖ ਜੋ ਲਾਹੌਰ ਦਾ ਵਾਸੀ ਹੈ, ਵੱਡਾ ਵਪਾਰੀ ਹੈ, ਉਸ ਦੇ ਸੰਗ ਸਦਕਾ ਰਾਜਾ ਸ਼ਿਵਨਾਭ ਨੂੰ ਸਤਿਗੁਰਾਂ ਦੇ ਚਰਨਾਂ ਦੀ ਪ੍ਰੀਤ ਲੱਗੀ ਹੋਈ ਹੈ। ਰਾਜਾ ਸ਼ਿਵਨਾਭ ਬੜੇ ਚਿਰਾਂ ਤੋਂ ਇੰਤਜ਼ਾਰ ਕਰ ਰਿਹਾ ਹੈ, ਸਤਿਗੁਰੂ ਮਹਾਰਾਜ ਕਦੋਂ ਦਰਸ਼ਨ ਦੀਦਾਰੇ ਬਖਸ਼ਿਸ਼ ਕਰਨਗੇ, ਕਦੋਂ ਦਰਸ਼ਨ ਦੀਦਾਰੇ ਬਖਸ਼ਿਸ਼ ਕਰਨਗੇ। ਬੜੀ ਸੋਭਾ ਸੁਣੀ ਹੈ ਇਸ ਨੇ ਤੇ ਚਰਨਾਂ ਦਾ ਧਿਆਨ ਧਰ ਕੇ ਹਰ ਰੋਜ਼ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦਾ ਹੈ। ਕੀ ਆਖਦਾ ਹੈ ਰਾਜਾ ਸ਼ਿਵਨਾਭ? ਆਓ ਆਪਾਂ ਵੀ ਪੜ੍ਹ ਲਈਏ, ਸਾਰੇ ਜਾਣੇ ਪਿਆਰ ਦੇ ਨਾਲ ਬੋਲਿਆ ਕਰੋ ਭਾਈ। ਕਦੋਂ ਹੋਣਗੇ ਦੀਦਾਰੇ ਮੈਨੂੰ ਤੇਰੇ, ਸੁਪਨੇ 'ਚ ਦੱਸ ਆਣ ਕੇ। ਕਦੋਂ ਹੋਣਗੇ ਦੀਦਾਰੇ ਮੈਨੂੰ ਤੇਰੇ, ਸੁਪਨੇ 'ਚ ਦੱਸ ਆਣ ਕੇ। ਕਦੋਂ ਕਦੋਂ ਹੋਣਗੇ ਦੀਦਾਰੇ ਮੈਨੂੰ ਤੇਰੇ, ਸੁਪਨੇ 'ਚ ਦੱਸ ਆਣ ਕੇ। ਕਦੋਂ ਹੋਣਗੇ ਦੀਦਾਰੇ ਮੈਨੂੰ ਤੇਰੇ, ਸੁਪਨੇ 'ਚ ਦੱਸ ਆਣ ਕੇ।
ਰਾਜਾ ਸ਼ਿਵਨਾਭ ਸਤਿਗੁਰਾਂ ਦੀ ਉਡੀਕ ਕਰੀ ਜਾ ਰਿਹਾ ਹੈ ਤੇ ਹਰ ਸਮੇਂ ਸਤਿਗੁਰੂ ਨਾਨਕ ਦੇਵ ਦੇ ਚਰਨਾਂ ਦੇ ਵਿੱਚ ਰੰਗਿਆ ਰਹਿੰਦਾ ਹੈ, ਸਤਿਗੁਰਾਂ ਦੀ ਯਾਦ ਦੇ ਵਿੱਚ ਰੰਗਿਆ ਰਹਿੰਦਾ ਹੈ। ਐਸਾ ਹੋ ਗਿਆ ਹੈ, ਸਤਿਗੁਰੂ ਮਹਾਰਾਜ ਦੇ ਜੀਵਨ ਤੋਂ ਪ੍ਰਭਾਵਿਤ ਹੋਇਆ ਹੈ ਰਾਜਾ ਸ਼ਿਵਨਾਭ ਹਰ ਸਮੇਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਹੈ। ਪ੍ਰਜਾ ਦੇ ਵਿੱਚ ਜਦ ਗੱਲ ਫੈਲ ਜਾਂਦੀ ਹੈ ਕਿ ਰਾਜਾ ਸ਼ਿਵਨਾਭ ਗੁਰੂ ਨਾਨਕ ਦਾ ਭਗਤ ਬਣ ਗਿਆ ਹੈ ਤੇ ਗੁਰੂ ਨਾਨਕ ਨੂੰ ਉਡੀਕੀ ਜਾ ਰਿਹਾ ਹੈ, ਤੇ ਬਹੁਤੇ ਭੇਖਧਾਰੀ ਗੁਰੂ ਬਣ ਕੇ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਹਰ ਰੋਜ਼ ਆਪਣੇ ਆਪ ਨੂੰ ਗੁਰੂ ਨਾਨਕ ਆਖ ਕੇ ਰਾਜੇ ਨੂੰ ਮਿਲਣ ਆ ਜਾਂਦੇ। ਰਾਜਾ ਬੜਾ ਸਤਿਕਾਰ ਕਰਦਾ। ਸਤਿਗੁਰੂ ਮਹਾਰਾਜ ਦੇ ਦਰਸ਼ਨ ਤਾਂ ਇਸਨੇ ਨਹੀਂ ਸਨ ਕੀਤੇ ਤੇ ਇਹ ਸਭਨਾਂ ਦਾ ਸਤਿਕਾਰ ਕਰਦਾ। ਜਿਤਨੇ ਵੀ ਸਾਧੂ ਜਨ ਇਸ ਦੇ ਕੋਲ ਆਉਂਦੇ, ਗੁਰੂ ਨਾਨਕ ਦਾ ਭੇਖ ਧਾਰ ਕੇ ਸਾਰਿਆਂ ਨੂੰ ਰਾਜ ਅਤਿਥੀ ਦਾ ਸਨਮਾਨ ਦਿੰਦਾ, ਸੇਵਾ ਕਰਦਾ ਬੜੇ ਭਾਵਨਾ ਦੇ ਨਾਲ ਤੇ ਉਹਨਾਂ ਦੀ ਪਰਖ ਵੀ ਕਰਦਾ। ਧਨ ਦੌਲਤ ਦੇ ਦਿੰਦਾ, ਸੁੰਦਰ ਨਾਰੀਆਂ ਉਹਨਾਂ ਕੋਲ ਭੇਜ ਦਿੰਦਾ ਤੇ ਇਹ ਭੇਖੀ ਸਾਧੂ ਇਸ ਤੇ ਡੋਲ ਜਾਂਦੇ ਤੇ ਰਾਜੇ ਨੂੰ ਉਹਨਾਂ ਦੇ ਪਖੰਡੀ ਹੋਣ ਦਾ ਪਤਾ ਲੱਗ ਜਾਂਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੰਗਲਾ ਦੀਪ ਪਹੁੰਚੇ ਤਾਂ ਰਾਜੇ ਨੇ ਰਾਜੇ ਦੇ ਬਾਗ ਦੇ ਵਿੱਚ ਡੇਰਾ ਕਰ ਲਿਆ। ਅਤੇ ਰਾਜੇ ਦੇ ਬਾਗ ਦੇ ਵਿੱਚ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਮਰਦਾਨਾ ਤੇ ਬਾਲਾ ਜੀ ਆਸਣ ਲਾਈ ਬੈਠੇ ਨੇ। ਕੀਰਤਨ ਹੋ ਰਿਹਾ ਹੈ, ਬੜਾ ਆਨੰਦਿਤ ਸੋਹਣਾ ਮੌਸਮ ਬਣਿਆ ਹੋਇਆ ਹੈ, ਬੜਾ ਬਾਗਾਂ ਦੇ ਵਿੱਚ ਪਵਿੱਤਰਤਾ ਛਾਈ ਹੋਈ ਹੈ ਚਾਰੇ ਪਾਸੇ। ਪੰਛੀ ਵੀ ਨਹੀਂ ਚਹਿਚਹਾ ਰਹੇ, ਹਵਾ ਵੀ ਬਿਲਕੁਲ ਬੰਦ ਹੋ ਗਈ ਹੈ, ਪੱਤਿਆਂ ਦੀ ਖੜਖੜ ਵੀ ਨਹੀਂ ਸੁਣਾਈ ਦੇ ਰਹੀ ਤੇ ਗੁਣ ਗਾਈ ਜਾ ਰਹੇ ਨੇ ਸਤਿਗੁਰੂ ਮਹਾਰਾਜ ਪਰਮੇਸ਼ਰ ਦੇ। ਮਰਦਾਨਾ ਰਬਾਬ ਵਜਾਈ ਜਾ ਰਿਹਾ ਹੈ ਤੇ ਭਾਈ ਬਾਲਾ ਚੌਰ ਦੀ ਸੇਵਾ ਕਰ ਰਿਹਾ ਹੈ। ਸਤਿਗੁਰੂ ਮਹਾਰਾਜ ਬਾਣੀ ਉਚਾਰ ਰਹੇ ਨੇ। ਇਸ ਗੱਲ ਦਾ ਪਤਾ ਜਦ ਰਾਜੇ ਸ਼ਿਵਨਾਭ ਨੂੰ ਲੱਗਿਆ ਤਾਂ ਰਾਜੇ ਨੇ ਉਹਨਾਂ ਨੂੰ ਪਰਤਿਆਉਣ ਲਈ, ਸਤਿਗੁਰੂ ਮਹਾਰਾਜ ਦਾ ਪਰਤਿਆਵਾ ਲੈਣ ਲਈ ਪਹਿਲਾਂ ਵਾਂਗ ਮੋਹਣੀਆਂ ਨਾਰਾਂ ਭੇਜ ਦਿੱਤੀਆਂ।
ਇਹਨਾਂ ਨਾਰਾਂ ਨੇ ਸਤਿਗੁਰਾਂ ਦੇ ਸਾਹਮਣੇ ਆ ਕੇ ਬੜੇ ਹਾਵ ਭਾਵ ਕੀਤੇ, ਨ੍ਰਿਤ ਕੀਤਾ, ਗੀਤ ਗਾਉਣੇ ਕੀਤੇ, ਪਰ ਸਤਿਗੁਰੂ ਮਹਾਰਾਜ ਨੂੰ ਨਾ ਰਿਝਾ ਸਕੀਆਂ। ਸਤਿਗੁਰੂ ਮਹਾਰਾਜ ਆਪਣੀ ਧੁਨ ਦੇ ਵਿੱਚ ਬੈਠੇ ਨੇ, ਭਾਈ ਮਰਦਾਨਾ ਉਸੇ ਤਰ੍ਹਾਂ ਰਬਾਬ ਵਜਾਈ ਜਾ ਰਿਹਾ ਹੈ, ਨੇਤਰ ਬੰਦ ਨੇ ਤੇ ਭਾਈ ਬਾਲਾ ਚੌਰ ਕਰੀ ਜਾ ਰਿਹਾ ਹੈ। ਇਹ ਨਾਰਾਂ ਜਦ ਥੱਕ ਹਾਰ ਜਾਂਦੀਆਂ ਨੇ, ਸਤਿਗੁਰੂ ਮਹਾਰਾਜ ਦੇ ਨੇਤਰ ਖੁੱਲ੍ਹੇ ਤੇ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ, ਗਾਛੋ ਪੁੱਤਰੀ ਰਾਜ ਕੁਆਰ, ਨਾਮ ਭਣੋ ਸਚ ਦੋਤ ਸਵਾਰ। ਭਾਵ ਹੇ ਪੁੱਤਰੀਓ, ਜਾਓ, ਪ੍ਰਭੂ ਚਿੱਤ ਆਵੇ ਭਾਈ, ਆਪ ਅਕਾਲ ਪੁਰਖ ਦਾ ਨਾਮ ਲਵੋ ਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ ਪੁੱਤਰੀਓ। ਇਹਨਾਂ ਨਾਰੀਆਂ ਨੇ ਜਦ ਸਤਿਗੁਰੂ ਮਹਾਰਾਜ ਦੇ ਬਚਨ ਸਰਵਣ ਕੀਤੇ, ਇਹਨਾਂ ਨੂੰ ਸਾਰੇ ਗੰਦੀਆਂ ਨਜ਼ਰਾਂ ਦੇ ਨਾਲ ਦੇਖਦੇ ਨੇ ਤੇ ਅੱਜ ਪਾਤਸ਼ਾਹ ਦੇ ਮੁਖ ਤੋਂ ਪੁੱਤਰੀਆਂ ਸੁਣਿਆ, ਰਾਜਕੁਮਾਰ ਦਾ ਖਿਤਾਬ ਦੇ ਦਿੱਤਾ ਸਤਿਗੁਰੂ ਮਹਾਰਾਜ ਨੇ, ਦਰਵਤ ਹੋ ਗਿਆ ਹਿਰਦਾ। ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਢਹਿ ਪੈਂਦੀਆਂ ਨੇ, ਸਤਿਗੁਰੂ ਮਹਾਰਾਜ ਸਾਨੂੰ ਖਿਮਾ ਕਰ ਦਿਓ, ਸਾਥੋਂ ਭੁੱਲ ਹੋ ਗਈ ਪਾਤਸ਼ਾਹ, ਆਪ ਜੀ ਦੀ ਭਗਤੀ ਦੇ ਵਿੱਚ ਅਸੀਂ ਖਲਲ ਪਾਇਆ ਹੈ, ਖਿਮਾ ਕਰ ਦਿਓ। ਸਤਿਗੁਰੂ ਮਹਾਰਾਜ ਤੋਂ ਅਸ਼ੀਰਵਾਦ ਲੈ ਕੇ ਇਹ ਨਾਰਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਕੇ ਵਾਪਸ ਚਲੀਆਂ ਜਾਂਦੀਆਂ ਨੇ। ਜਦ ਰਾਜੇ ਨੂੰ ਖਬਰ ਹੋਈ ਤਾਂ ਰਾਜੇ ਨੂੰ ਬੜਾ ਚਾਅ ਚੜ੍ਹਿਆ। ਸਤਿਗੁਰੂ ਮਹਾਰਾਜ ਸੱਚਮੁੱਚ ਅੱਜ ਤਾਰਨਹਾਰ ਸਤਿਗੁਰੂ ਪਾਤਸ਼ਾਹ ਉਸ ਦੇ ਘਰ ਪਧਾਰੇ ਨੇ। ਆਪਣੀ ਰਾਣੀ ਨੂੰ ਨਾਲ ਲੈ ਕੇ ਰਾਜਾ ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਪਹੁੰਚ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਕੇ, ਬਚਨ ਸਰਵਣ ਕਰਕੇ ਨਿਹਾਲ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਕੇ ਇਸ ਦਾ ਤਨ ਮਨ ਸ਼ਾਂਤ ਹੋ ਜਾਂਦਾ ਹੈ। ਪਾਤਸ਼ਾਹ ਗੁਰੂ ਉਪਦੇਸ਼ ਬਖਸ਼ ਰਹੇ ਨੇ ਅੱਜ ਰਾਜੇ ਸ਼ਿਵਨਾਭ ਨੂੰ। ਰਾਜੇ ਸ਼ਿਵਨਾਭ, ਉਸ ਦੀ ਰਾਣੀ, ਇਹਨਾਂ ਵੱਲ ਵੇਖ ਕੇ ਹੋਰ ਲੋਕ ਵੀ ਆਏ, ਸਤਿਗੁਰੂ ਮਹਾਰਾਜ ਦੇ ਸਿੱਖ ਬਣ ਜਾਂਦੇ ਨੇ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਪ੍ਰਚਾਰ ਕਰਦੇ ਨੇ ਸੰਗਲਾ ਦੀਪ ਦੇ ਵਿੱਚ ਤੇ ਅਗਲੇ ਪ੍ਰਚਾਰ ਦੀ ਜ਼ਿੰਮੇਵਾਰੀ ਦਾ ਕਾਰਜ ਸੌਂਪ ਕੇ ਰਾਜੇ ਸ਼ਿਵਨਾਭ ਨੂੰ ਅੱਗੇ ਦੀ ਯਾਤਰਾ ਆਰੰਭ ਕਰ ਦਿੰਦੇ ਨੇ। ਰਾਜਾ ਸ਼ਿਵਨਾਭ ਸਤਿਗੁਰੂ ਮਹਾਰਾਜ ਦੇ ਚਰਨ ਸਦਾ ਲਈ ਪਰਸਣ ਦਾ ਪ੍ਰਣ ਕਰਦਾ ਹੈ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਲੱਗਿਆ ਸਤਿਗੁਰੂ ਮਹਾਰਾਜ ਨੂੰ ਕਹਿ ਰਿਹਾ ਹੈ, ਪਾਤਸ਼ਾਹ, ਇਸੇ ਤਰ੍ਹਾਂ ਆਪਣਾ ਮਿਹਰਾਂ ਭਰਿਆ ਹੱਥ ਮੇਰੇ ਸਿਰ ਤੇ ਬਣਾਈ ਰੱਖਣਾ ਪਾਤਸ਼ਾਹ। ਮੇਰੇ ਰਾਜ ਕਾਜ ਦੇ ਵਿੱਚ ਕਦੇ ਮੈਥੋਂ ਭੁੱਲ ਕੇ ਵੀ ਕਿਸੇ ਦਾ ਦਿਲ ਨਾ ਦੁਖਾਇਆ ਜਾਵੇ। ਆਪ ਜੀਆਂ ਨੇ ਐਸੀ ਕਿਰਪਾ ਕਰਨੀ, ਹਰ ਸਮੇਂ ਮੇਰੇ ਅੰਗ ਸੰਗ ਰਹਿਣਾ ਪਾਤਸ਼ਾਹ। ਆਪਾਂ ਵੀ ਸਤਿਗੁਰੂ ਪਾਤਸ਼ਾਹ ਤੋਂ ਅੱਜ ਇਹੀ ਮੰਗ ਮੰਗਣੀ ਹੈ, ਭਾਈ ਸਤਿਗੁਰੂ ਮਹਾਰਾਜ ਜੀਓ, ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਿਓ ਪਾਤਸ਼ਾਹ। ਜਿਸ ਤਰ੍ਹਾਂ ਆਪ ਜੀ ਅੱਜ ਸੁਬਹ ਸਵੇਰੇ ਤੋਂ, ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੇ ਬਚਨ ਬਿਲਾਸ ਸਰਵਣ ਕਰ ਰਹੇ ਹੋ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪ ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰ ਲੈਣ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਤਿਗੁਰੂ ਪਾਤਸ਼ਾਹ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਸਭਨਾਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨ ਭਾਈ। ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ। ਸਤਿਗੁਰੂ ਮਹਾਰਾਜ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।